ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣੀ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਰਜਨ ਦੇਵ ਜੀ ਵੱਲੋਂ ਪਾਵਨ ਅੰਮ੍ਰਿਤਸਰ ਸਰੋਵਰ ਨੂੰ ਪੱਕਿਆ ਕਰਵਾਉਣ ਤੋਂ ਬਾਅਦ ਉਹਨਾਂ ਦਾ ਅਗਲਾ ਮੁੱਖ ਕਾਰਜ ਇਸ ਪਾਵਨ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਦਾ ਨਿਰਮਾਣ ਕਰਨਾ ਸੀ। ਹਰਿਮੰਦਰ ਦੀ ਸਿਰਜਣਾ ਸਰੋਵਰ ਦੇ ਵਿਚਕਾਰ ਉਸ ਥੜੇ ਉੱਪਰ ਕੀਤੀ ਜਾਣੀ ਸੀ, ਜਿਸ ਥੜੇ ਸਾਹਿਬ ਉੱਪਰ ਵਿਰਾਜਮਾਨ ਹੋ ਕੇ ਗੁਰੂ ਰਾਮਦਾਸ ਜੀ ਸੰਗਤਾਂ ਨੂੰ ਗੁਰੂ ਉਪਦੇਸ਼ ਸਰਵਣ ਕਰਵਾਇਆ ਕਰਦੇ ਸਨ। ਇਹ ਥੜਾ ਸਾਹਿਬ ਸਰੋਵਰ ਦੇ ਐਨ ਵਿਚਕਾਰ ਸੀ ਅਤੇ ਸਰੋਵਰ ਦੀ ਉੱਤਰ ਪੱਛਮ ਵਾਲੀ ਬਾਹੀ ਤੋਂ ਇਸ ਥੜੇ ਨੂੰ ਰਸਤਾ ਆਉਂਦਾ ਸੀ, ਜੋ ਕਿ ਪਹਿਲਾਂ ਕੱਚਾ ਸੀ ਅਤੇ ਬਾਅਦ ਦੇ ਵਿੱਚ ਸਰੋਵਰ ਨੂੰ ਪੱਕਿਆਂ ਕਰਨ ਸਮੇਂ ਗੁਰੂ ਅਰਜਨ ਦੇਵ ਜੀ ਵੱਲੋਂ ਇਸ ਰਸਤੇ ਨੂੰ ਵੀ ਪੱਕਿਆਂ ਕਰ ਦਿੱਤਾ ਗਿਆ ਸੀ। ਥੜੇ ਉੱਪਰ ਹਰਿਮੰਦਰ ਦੀ ਨੀਂਹ ਰੱਖਣ ਸਮੇਂ ਥੜੇ ਨੂੰ ਉੱਚਾ ਨਾ ਚੁੱਕਦੇ ਹੋਏ ਸਰੋਵਰ ਵਿਚਲੇ ਜਲ ਦੇ ਤਲ ਤੋਂ ਹੀ ਹਰਿਮੰਦਰ ਦੀ ਨੀਂਹ ਰੱਖੀ ਗਈ। ਹਰਿਮੰਦਰ ਦੀ ਨੀਂਹ ਆਸ-ਪਾਸ ਦੇ ਜ਼ਮੀਨੀ ਤਲ ਤੋਂ ਨੀਵੀਂ ਰੱਖੀ ਜਾਣੀ ਇਸ ਗੱਲ ਦਾ ਸੂਚਕ ਸੀ ਕਿ ਰੱਬ ਦੇ ਇਸ ਘਰ ਦੇ ਵਿੱਚ ਉਹ ਹੀ ਪ੍ਰਵਾਨ ਹੋਵੇਗਾ ਜੋ ਨੀਵਾਂ ਹੋ ਕੇ ਆਵੇਗਾ। ਹੰਕਾਰ ਵਿੱਚ ਗਰਸੇ ਹੋਇਆਂ ਨੂੰ ਇੱਥੇ ਢੋਈ ਨਹੀਂ ਮਿਲੇਗੀ। ਇਸ ਪਾਵਨ ਹਰਿਮੰਦਰ ਦੀ ਨੀਂਹ ਗੁਰੂ ਸਾਹਿਬ ਜੀ ਨੇ ਆਪਣੇ ਸ਼ਰਧਾਲੂ ਇੱਕ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ, ਜੋ ਕਿ ਇਸ ਗੱਲ ਦਾ ਪ੍ਰਤੀਕ ਸੀ ਕਿ ਰੱਬ ਦਾ ਇਹ ਮੰਦਰ ਸਾਰੇ ਧਰਮਾਂ ਦੇ ਲੋਕਾਂ ਦੇ ਲਈ ਇੱਕ ਬਰਾਬਰ ਅਤੇ ਖੁੱਲ੍ਹਾ ਹੈ। ਕੋਈ ਚਾਹੇ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੋਵੇ, ਇੱਥੇ ਸਾਰੇ ਹੀ ਪ੍ਰਵਾਨ ਹਨ। ਬਸ ਸ਼ਰਤ ਇਹ ਹੈ ਕਿ ਉਹਨਾਂ ਦਾ ਜੀਵਨ ਉਹਨਾਂ ਦੇ ਧਾਰਮਿਕ ਅਕੀਦੇ ਅਨੁਸਾਰ ਢਲਿਆ ਹੋਇਆ ਅਤੇ ਦੈਵੀ ਗੁਣਾਂ ਦੇ ਨਾਲ ਭਰਿਆ ਹੋਇਆ ਤੇ ਹਿਰਦਾ ਨਿਮਰਤਾ ਅਤੇ ਪ੍ਰਭੂ ਪ੍ਰੇਮ ਨਾਲ ਭਰਪੂਰ ਹੋਵੇ। ਹਰਿਮੰਦਰ ਸਾਹਿਬ ਦੀ ਸਿਰਜਣਾ ਸਮੇਂ ਗੁਰੂ ਅਰਜਨ ਦੇਵ ਜੀ ਨੇ ਅਜਿਹੇ ਅਨੋਖੇ ਸਿਧਾਂਤ ਅਤੇ ਕਰਤੱਵ ਸੰਸਾਰ ਦੇ ਸਾਹਮਣੇ ਪੇਸ਼ ਕੀਤੇ ਕਿ ਹਰ ਕੋਈ ਗੁਰੂ ਸਾਹਿਬ ਜੀ ਦੇ ਇਹ ਕੌਤਕ ਅਤੇ ਕਾਰਜ ਦੇਖ ਕੇ ਉਹਨਾਂ ਦੀ ਵਡਿਆਈ ਗਾਉਣ ਲਈ ਮਜਬੂਰ ਹੋ ਜਾਂਦਾ। ਹਰਿਮੰਦਰ ਸਾਹਿਬ ਦੀ ਸਿਰਜਣਾ ਸਮੇਂ ਪੇਸ਼ ਕੀਤੇ ਹਰ ਕੋਈ ਗੁਰੂ ਸਾਹਿਬ ਜੀ ਦੇ ਇਹ ਕੌਤਕ ਅਤੇ ਕਾਰਜ ਦੇਖ ਕੇ ਉਹਨਾਂ ਦੀ ਵਡਿਆਈ ਗਾਉਣ ਲਈ ਮਜਬੂਰ ਹੋ ਜਾਂਦਾ। ਗੁਰੂ ਸਾਹਿਬ ਜੀ ਜੋ ਇਹ ਰੱਬ ਦਾ ਮੰਦਰ ਬਣਾ ਰਹੇ ਸਨ, ਮਾਨੋ ਕਿ ਹਰੀ ਆਪ ਵਿੱਚ ਵਰਤ ਕੇ ਸਾਰੇ ਕਾਰਜ ਕਰਵਾ ਰਿਹਾ ਸੀ। ਗੁਰੂ ਸਾਹਿਬ ਜੀ ਨੇ ਜਿੱਥੇ ਪਹਿਲਾਂ ਹਰਿਮੰਦਰ ਦੀ ਨੀਂਹ ਸਾਈਂ ਮੀਆਂ ਮੀਰ ਜੀ ਤੋਂ ਰਖਵਾ ਕੇ ਸਾਰੇ ਧਰਮਾਂ ਦੇ ਵਿਤਕਰੇ ਖਤਮ ਕਰ ਦਿੱਤੇ ਸਨ, ਉੱਥੇ ਗੁਰੂ ਸਾਹਿਬ ਜੀ ਨੇ ਇਸ ਹਰਿਮੰਦਰ ਦੇ ਚਾਰੇ ਪਾਸੇ, ਭਾਵ ਚਾਰੇ ਦਿਸ਼ਾਵਾਂ ਵਿੱਚ ਚਾਰ ਦਰਵਾਜ਼ੇ ਰੱਖ ਕੇ ਜਾਤ, ਨਸਲ, ਦੇਸ਼ ਅਤੇ ਮਜ਼ਹਬ ਆਦਿ ਦੇ ਬੰਧਨ ਵੀ ਤੋੜ ਦਿੱਤੇ ਤੇ ਸਪਸ਼ਟ ਕਰ ਦਿੱਤਾ ਕਿ ਇਸ ਹਰਿਮੰਦਰ ਦੇ ਦਰਵਾਜ਼ੇ ਹਰ ਕਿਸੇ ਦੇ ਲਈ ਖੁੱਲ੍ਹੇ ਹਨ, ਚਾਹੇ ਕੋਈ ਕਿਸੇ ਵੀ ਜਾਤ, ਵਰਨ, ਨਸਲ, ਧਰਮ, ਦੇਸ਼ ਜਾਂ ਮਜ਼ਹਬ ਦਾ ਕਿਉਂ ਨਾ ਹੋਵੇ। ਦੂਰ ਦੁਰਾਡਿਓਂ ਸੰਗਤਾਂ ਜਦੋਂ ਅੰਮ੍ਰਿਤਸਰ ਵਿਖੇ ਪਹੁੰਚਦੀਆਂ ਤਾਂ ਅੰਮ੍ਰਿਤਸਰ ਨਗਰ ਅਤੇ ਹਰਿਮੰਦਰ ਸਾਹਿਬ ਦੀਆਂ ਰੌਣਕਾਂ ਦੇਖ ਕੇ ਉਹ ਅਚਰਜ ਰਹਿ ਜਾਂਦੇ ਤੇ ਉਹ ਗੁਰੂ ਸਾਹਿਬ ਜੀ ਦੇ ਗੁਣ ਗਾਉਂਦੇ ਨਾ ਥੱਕਦੇ। ਸਿੱਖ ਸੰਗਤਾਂ ਤਾਂ ਨਿਹਾਲ ਹੁੰਦੀਆਂ ਹੀ ਸਨ, ਬਲਕਿ ਦੂਸਰੇ ਮਜ਼ਹਬਾਂ ਦੇ ਲੋਕ ਵੀ ਜਦੋਂ ਗੁਰੂ ਜੀ ਦੇ ਤਾਲ ਅਤੇ ਹਰਿਮੰਦਰ ਸਾਹਿਬ ਦੀ ਸ਼ੋਭਾ ਸੁਣ ਕੇ ਅੰਮ੍ਰਿਤਸਰ ਪਹੁੰਚਦੇ ਤਾਂ ਉਹ ਵੀ ਗੁਰੂ ਅਰਜਨ ਦੇਵ ਜੀ ਦੇ ਗੁਣ ਗਾਏ ਤੋਂ ਬਿਨਾਂ ਨਾ ਰਹਿ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।